Samana police sub division ਦੇ ਪਿੰਡ ਮਰਦਾਹੇੜੀ ਦੇ ਵਿੱਚ ਦੋ ਬੱਚੇ ਕ੍ਰਿਕਟ ਖੇਡ ਰਹੇ। ਛੁੱਟੀਆਂ ਅੱਜ ਕੱਲ੍ਹ ਬੱਚਿਆਂ ਦੀ ਸਕੂਲਾਂ ਦੀ। ਕ੍ਰਿਕਟ ਖੇਡਣ ਦੇ ਦੌਰਾਨ ਉੱਥੇ ਕਿਸੇ ਬੱਚੇ ਨੂੰ ਉਸਨੇ ਕੁਝ ਸ਼ਬਦ ਐਸੇ ਕਹੇ ਤਾਂ ਉਸਨੇ ਉਸ ਨੂੰ ਰੋਕਿਆ ਤਾਂ ਉਸਨੇ ਉਹਦੇ ਸਿਰ ਦੇ ਵਿੱਚ ਬੈਟ ਮਾਰਿਆ। ਬੈਟ ਮਾਰਨ ਨਾਲ ਉਹ ਗੰਭੀਰ ਜ਼ਖਮੀ ਹੋਇਆ ਹੈ। ਉਹਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਾਇਆ ਹੈ। ਬਬਲੂ ਸਿੰਘ, ਜਿਸ ਕੀ ਉਮਰ ਕਰੀਬ ਅਜੇ 16 ਸਾਲ ਹੈ ਔਰ 11ਵੀਂ ਕਲਾਸ 'ਚ ਪੜ੍ਹ ਰਿਹਾ ਹੈ। ਔਰ ਇਸ ਮਾਮਲੇ ਦੇ ਵਿੱਚ ਮਵੀ ਕਲਾ ਪੁਲਿਸ ਚੌਂਕੀ ਵੱਲੋਂ ਜ਼ਖਮੀ ਬੱਚੇ ਦੇ ਬਿਆਨ ਦਰਜ ਕਰਕੇ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਕਹੀ ਜਾ ਰਹੀ ਹੈ। ਪੜਤਾਲ ਕੀਤੀ ਜਾਵੇਗੀ ਔਰ ਉਸ ਦੇ ਬਾਅਦ ਕਾਨੂੰਨ ਦੇ ਮੁਤਾਬਿਕ ਕਾਰਵਾਈ ਕਰਾਂਗੇ।
ਬਬਲੂ।
ਹੈਂ?
ਬਬਲੂ।
ਬਬਲੂ।
ਹਾਂ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਬੇਟਾ?
11ਵੀਂ ਚ, ਗਰਾਊਂਡ 'ਚ।
ਕਿਹੜਾ ਖੇਡ?
ਕ੍ਰਿਕਟ।
ਕ੍ਰਿਕਟ ਖੇਡਣ ਗਏ ਸੀ?
ਚੋਰ ਕਰ ਰਹੀ ਸੀ ਪਹਿਲਾਂ ਮੈਨੂੰ।
ਹੂੰ।
ਚੋਰ।
ਉਹ ਮੁੰਡਾ ਦੂਜਾ ਕਹਿੰਦਾ ਹੈ।
ਹਾਂ, ਫਿਰ ਉਹਨੇ ਬੈਟ ਮਾਰੀ ਉਹਨਾਂ ਦੋ ਹੀ ਤੇ।
ਕੀ ਮਾਰ? ਅੱਛਾ, ਇੱਕ ਨੇ ਮਾਰਿਆ, ਉਹਨੇ ਛੁਡਾਇਆ। ਪਹਿਲੇ ਵੀ ਤੈਨੂੰ ਕੁਝ ਕਹਿੰਦਾ, ਮਾੜਾ ਚੰਗਾ ਬੋਲਦਾ ਹੈ?
ਹਾਂ ਜੀ, ਚੋਰ ਕਹੀ ਜਾਂਦੇ ਜੀ।
ਇਹ ਬਬਲੂ ਪਿੰਡ ਮਰਦਾਹੇੜੀ ਤੋਂ ਆ ਜੀ। ਅੱਜ ਸਵੇਰੇ ਸਵੇਰ ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ ਨੇ, ਕ੍ਰਿਕਟ ਖੇਡ ਰਹੇ ਸੀ। ਕ੍ਰਿਕਟ ਖੇਡਦੇ ਖੇਡਦੇ ਬੱਚਿਆਂ ਦੀ ਆਪ 'ਚ ਲੜਾਈ ਝਗੜਾ ਹੋ ਗਿਆ ਜੀ। ਜਿਹੜਾ ਉਹ ਇਹਨਾਂ ਦੇ ਪਿੰਡ ਦਾ ਹੈਗਾ ਕੀ ਗੁਰਜੋਤ ਸਿੰਘ, ਉਹ ਇਹਨਾਂ ਦੇ ਪਿੰਡ ਦਾ ਹੀ ਆ, ਮੁੰਡੇ ਨੇ ਉਹਨੇ ਲੈਂਦਾ ਜੀ ਇਹਦੇ ਮੱਥੇ ਦੇ 'ਚ ਬੈਟ ਮਾਰਿਆ ਜੀ। ਹਾਂ, ਬੈਟ ਨਾਲ ਸੱਟ ਜ਼ਿਆਦਾ ਸੀ, ਉਸ ਕਰਕੇ ਇਹਦੀ ਮਾਤਾ ਇਹਨੂੰ ਹਸਪਤਾਲ ਲੈ ਕੇ ਆਈ ਆ। ਬਿਆਨ ਲਿਖਿਆ ਦੀ ਸਟੇਟਮੈਂਟ ਜੀ, ਦੇਖਦੇ ਹਾਂ ਵਕੂਏ ਦੇ ਪੜਤਾਲ ਕਰਕੇ ਜੈਸੀ ਕਾਰਵਾਈ ਹੋਊ ਤਾਂ ਅਮਲ 'ਚ ਲਿਆਉਂਦੇ ਹਾਂ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.